ਅਲੀ ਬਾਬਾ ਪੇਪਰ ਚੋਂ ਨਾ ਫੇਰ ਫੇਲ ਹੋ ਗਿਆ। ਪੇਪਰ ਦੇ ਕੇ ਆਇਆ ਕੱਲ੍ਹ ਹੀ, ਕਿੱਥੇ? ਅਕਾਲ ਤਖਤ ਤੇ ਜਾ ਕੇ। ਤੇ ਫੇਲ ਕਿਵੇਂ ਹੋ ਗਿਆ? ਕਮਾਲ ਦੀ ਗੱਲ ਆ ਯਾਰ। ਪੇਪਰ ਕੀ ਆ, ਪਵਾਇਆ ਵੀ ਆਪ, ਕੁਐਸਚਨ ਵੀ ਪਤਾ ਲੱਗ ਗਿਆ ਵੀ ਚਾਰ ਸਵਾਲ ਨੇ, ਤੇ ਪੇਪਰ ਵੀ ਘਰੋਂ ਕਰਕੇ ਲੈ ਕੇ ਜਾਣਾ ਸੀ, ਤੇ ਐਗਜ਼ਾਮੀਨਰ ਵੀ ਗਾਹਾਂ ਚੈੱਕ ਕਰਨ ਵਾਲਾ ਵੀ ਆਪਦਾ ਸੀ, ਪਰ ਫੇਰ ਵੀ ਅਲੀ ਬਾਬਾ ਫੇਲ ਹੋਊਗਾ, ਗਰੰਟੀ ਆ ਮੇਰੀ। ਕਿਉਂ ਫੇਲ ਹੋਊਗਾ? ਕਿਉਂਕਿ ਸਿਲੇਬਸ ਹੀ ਬਦਲ ਗਿਆ। ਜਿਹੜੇ ਚਾਰ ਸਵਾਲ ਪਾਏ ਆ ਨਾ, ਕਹਿੰਦੇ 2007 ਚ ਸਰਸੇ ਵਾਲੇ ਨੂੰ ਮਾਫ ਕਿਉਂ ਕੀਤਾ ਜੀ, 2015 ਚ ਬਹਿਬਲ ਬਰਗਾੜੀ ਕਾਂਡ ਦਾ ਇਨਸਾਫ ਕਿਉਂ ਨਹੀਂ ਦਿੱਤਾ ਗਿਆ, ਫਿਰ ਇਜ਼ਹਾਰ ਆਲਮ ਵਾਲੇ ਤੇ ਆਪਣਾ ਸੁਮੇਧ ਸੈਣੀ ਨੂੰ ਡੀਜੀਪੀ ਕਿਉਂ ਲਾਇਆ ਗਿਆ? ਇਹ ਚਾਰ ਸਵਾਲ ਪਾਏ ਆ, ਪਰ ਰੌਲਾ ਲੋਕ ਜਾਣਦੇ ਆ ਕਿ ਚਾਰੇ ਸਵਾਲ ਪਵਾਏ ਕੀਹਤੋਂ ਗਏ ਆ, 40 ਚੋਰਾਂ ਤੋਂ ਪਵਾਏ ਗਏ ਆ। 40 ਚੋਰ ਕਿਹੜੇ? ਜਿਹੜੇ ਅਲੀ ਬਾਬੇ ਦੇ ਨਾਲ ਰਲ ਕੇ ਠੱਗੀਆਂ ਮਾਰਦੇ ਰਹੇ ਆ। ਹੁਣ ਸਾਰੇ ਲੋਕ ਜਾਣਦੇ ਆ ਕਿ ਪੇਪਰ ਆਪ ਸੈੱਟ ਕਰਾਇਆ ਸੀ, ਠੀਕ ਹੈ, ਤੇ ਐਗਜ਼ਾਮੀਨਰ ਵੀ ਆਪਦਾ, ਚੈੱਕ ਕਰਨ ਵਾਲਾ ਅਕਾਲ ਤਖਤ ਦਾ ਜਥੇਦਾਰ ਦੀ ਮੈਂ ਗੱਲ ਕਰਦਾ, ਕਿਉਂਕਿ ਉਹ ਵੀ ਰਬੜ ਦੀ ਸਟੈਂਪ ਬਣਾ ਕੇ ਤੁਸੀਂ ਰੱਖ ਲਿਆ। ਤੇ ਇਸ ਕਰਕੇ ਮੈਂ ਕਹਿਣਾ ਵੀ ਪਾਸ ਤੁਸੀਂ ਤਾਂ ਨਹੀਂ ਹੁੰਦੇ, ਕਿਉਂਕਿ ਸਵਾਲ ਜਿਹੜੇ ਅਸਲ ਕਿਹੜੇ ਨੇ, ਜਿਹੜੇ ਪੰਥ ਦੇ ਸਵਾਲ ਨੇ, ਸੰਗਤ ਦੇ ਮਨਾਂ ਵਿੱਚ ਨੇ, ਉਹਨਾਂ ਚੋਂ ਤੁਸੀਂ ਪਾਸ ਨਹੀਂ ਹੁੰਦੇ, ਕਿਉਂਕਿ ਲੋਕ ਜਾਣਦੇ ਆ। ਸੈਂਟਰ 'ਚ ਤੁਸੀਂ ਭਾਈਵਾਲ ਰਹੇ ਸੀ ਤੇ ਬੰਦੀ ਸਿੰਘ ਉਦੋਂ ਜੇਲ੍ਹਾਂ ਦੇ ਅੰਦਰ ਸੀ, ਜਿਨ੍ਹਾਂ ਦੀ ਹੁਣ ਤੁਹਾਨੂੰ ਯਾਦ ਆਈ ਆ। ਤੇ ਨਾਇਡੂ ਵਰਗੇ ਕੀ ਆ, ਆਪਦੇ ਸੂਬੇ ਵਾਸਤੇ ਅੱਜ ਰਾਜਧਾਨੀ ਵਾਸਤੇ ਸਪੈਸ਼ਲ 15,000 ਰੁਪਏ ਦਾ ਪੈਕੇਜ ਲੈ ਗਏ ਉਸੇ ਤੋਂ ਜਿਨ੍ਹਾਂ ਦੇ ਤੁਸੀਂ ਭਾਈਵਾਲ ਰਹੇ ਹੋ, ਤੇ ਤੁਹਾਡੇ ਤੋਂ ਆਪਦੀ ਚੰਡੀਗੜ੍ਹ ਰਾਜਧਾਨੀ ਨਹੀਂ ਲਈ ਗਈ। ਇਹਦਾ ਦੋ ਦੀ ਗੱਲ ਕੀਤੀ ਆ, ਅਨੇਕਾਂ ਲੱਖਾਂ ਸਵਾਲ ਨੇ। ਤੁਸੀਂ ਰੀਕਨਸੀਲੀਏਸ਼ਨ ਕਮਿਸ਼ਨ ਦੀ ਗੱਲ ਕੀਤੀ ਸੀ, ਉਹ ਨਹੀਂ ਤੁਹਾਡੇ ਤੋਂ ਬਣਾਇਆ ਗਿਆ। ਪਰ ਗਲਤੀ Sukhbir badal ਸਿਆਂ ਤੁਹਾਡੀ ਹੈ ਨਹੀਂ, ਕਿਉਂਕਿ ਤੁਸੀਂ ਪੜ੍ਹੇ ਕਿਹੜੇ ਸਕੂਲਾਂ ਦੇ ਹੋ ਇਹ ਵੀ ਅਸੀਂ ਜਾਣਦੇ ਹਾਂ। ਥੋੜੀ ਛੋਲੇ ਦੇ ਕੇ ਪਾਸ ਕਰਾਏ ਵੇ ਹੋ ਤੁਹਾਡੇ ਪਿਓ ਦੇ। ਇਸੇ ਕਰਕੇ ਤੁਸੀਂ ਤਾਂ ਗਾਣੇ ਸੁਣਿਆ ਕਰੋ ਕਿ ਉਹ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ। ਹੁਣ ਤੁਸੀਂ ਕੀ ਕੀਤਾ? ਤੁਸੀਂ MBA ਕੀਤੀ ਆ, ਮਾਸਟਰ ਡਿਗਰੀ ਬਿਜ਼ਨਸ 'ਚ ਕੀਤੀ ਆ, ਤੁਸੀਂ ਬਿਜ਼ਨਸ ਵਧੀਆ ਕਰ ਸਕਦੇ ਹੋ, ਪਰ ਅਸਲ ਦੇ ਵਿੱਚ ਜਿਹੜਾ ਅਕਾਲੀ ਦਲ ਚਲਾਉਣ ਵਾਸਤੇ ਜਿਹੜਾ ਜਜ਼ਬਾ ਚਾਹੀਦਾ, ਜਿਹੜੀ ਕੁਰਬਾਨੀ ਦੀ ਭਾਵਨਾ ਚਾਹੀਦੀ ਹੈ ਨਾ, ਉਹਦੇ ਵਾਸਤੇ ਡਿਗਰੀਆਂ ਨਹੀਂ ਚਾਹੀਦੀਆਂ, ਜਜ਼ਬਾ ਚਾਹੀਦਾ। ਉਹ ਪੁਰਾਣੇ ਅਕਾਲੀਆਂ 'ਚ ਹੁੰਦਾ ਸੀ, ਉਹ ਤੁਹਾਡੇ 'ਚ ਹੈ ਨਹੀਂ, ਤੇ ਨਾ ਉਹ ਅਮਰੀਕਾ ਦੇ ਵਿੱਚੋਂ ਯੂਨੀਵਰਸਿਟੀਆਂ 'ਚੋਂ ਮਿਲਦਾ MBA ਕਰਕੇ। ਇਸ ਕਰਕੇ ਹੁਣ ਇਹ ਪਾਸ ਹੋਣਾ ਬਹੁਤ ਮੁਸ਼ਕਲ ਆ। ਦੋ ਵਾਰੀ Sukhbir badal ਸਿਆਂ ਤੁਸੀਂ ਪੇਪਰ ਦੇ ਕੇ ਪਹਿਲਾਂ ਦੇਖ ਲਏ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ, ਮੇਰਾ ਮਤਲਬ ਤੁਸੀਂ ਵਿਧਾਨ ਸਭਾ ਲੜ ਕੇ 2017 ਦੀ ਹਰੇ, 22 ਦੀ ਹਰੇ। ਸੈਂਟਰ ਦੇ ਐਗਜ਼ਾਮ ਵੀ ਤੁਸੀਂ CBSE ਦੇ ਵੀ ਦੇ ਕੇ ਦੇਖ ਲਏ, ਸੈਂਟਰ ਦੇ ਐਗਜ਼ਾਮ ਮੇਰਾ ਮਤਲਬ MP election ਲੜ ਕੇ ਦੇਖ ਲਈ, ਫੇਲ ਹੋ ਗਏ। ਦੋ ਵਾਰੀ ਰੀਪੇਅਰ ਪਿੱਛੇ ਜੇ ਤੁਸੀਂ ਰੀਪੇਅਰ ਵੀ ਨਹੀਂ ਤੁਹਾਡੇ ਤੋਂ ਨਿਕਲੀ, ਕਿੱਥੋਂ ਦੀ? ਸੰਗਰੂਰ ਦੀ ਹੋ ਗਈ ਤੇ ਇੱਕ ਆ ਜਲੰਧਰ ਦੀ ਹੋ ਗਈ। ਉਹਦੇ 'ਚ ਤੁਹਾਡਾ ਆਂਡਾ ਆਇਆ, 0 ਨੰਬਰ ਲੈ ਕੇ ਤੁਸੀਂ ਮਾ ਕੇ ਆਏ ਹੋ। ਯਾਰ ਸ਼ਰਮ ਕਰੋ, ਹੁਣ ਤੁਸੀਂ ਪਾਸ ਨਹੀਂ ਹੁੰਦੇ। ਹੁਣ ਗਲਤੀ ਇਹਦੀ ਤਾਂ ਹੈ ਨਹੀਂ, ਰੌਲਾ ਇਹ ਵੀ ਅਲੀ ਬਾਬਾ ਛੋਟਾ ਹੁੰਦਾ ਸੀ ਨਾ ਜਦੋਂ, ਉਦੋਂ ਤੋਂ ਇਹਨਾਂ ਦੇ ਬਾਪੂ ਨੇ ਕੀ ਆ ਪੜ੍ਹਾਇਆ ਪਹਿਲਾਂ ਛੋਲੇ ਦੇ ਕੇ, ਜੇ ਮੈਂ ਕਹਿਣਾ ਵੀ ਸਨਾਵਰ ਦੇ ਵਿੱਚ ਪੜ੍ਹੇ ਆ, ਇਹਨਾਂ ਨੇ ਪੰਜਾਬ ਦੇ ਮੁੱਦੇ ਨਹੀਂ ਇਹਨੇ ਜਾਣਦੇ। ਉਦੋਂ ਬਾਅਦ ਕੀ ਹੋਇਆ, MBA ਕਰ ਲਈ, ਡਿਗਰੀ ਕਰਕੇ ਆ ਗਏ ਬਾਹਰੋਂ, ਤੇ ਡਿਗਰੀਆਂ ਦੇ ਵਿੱਚ ਜਿਹੜਾ ਇਹਨਾਂ ਨੇ ਸਿੱਖੇ ਕੀ ਆ, ਬਿਜ਼ਨਸ ਸਿੱਖੇ, ਉਹ ਬਾਖੂਬੀ ਕੀਤਾ, ਉਹ 'ਚ ਕੱਚ ਕੋਈ ਨਹੀਂ ਛੱਡੀ Sukhbir badal ਸਿਆਂ ਨੇ। 50,000 ਕਰੋੜ ਦੀਆਂ ਜਾਇਦਾਦਾਂ ਐਵੇਂ ਨਹੀਂ ਬਣ ਗਈਆਂ। ਗੁਰਬਾਜ ਮੀਡੀਆ ਹੋ ਗਿਆ, ਜਿਹੜੇ PTC channel ਵਗੈਰਾ ਚੱਲਦੇ ਆ, ਔਰਬਿਟ ਬੱਸਾਂ ਚੱਲਦੀਆਂ ਨੇ, ਹੋਰ ਬੜੀਆਂ ਬੱਸਾਂ ਚੱਲਦੀਆਂ ਨੇ।
ਤੇ ਉਸ ਤੋਂ ਬਿਨਾਂ ਅਮਰੀਕਾ ਦੇ ਵਿੱਚ ਜਿਹੜੇ ਪਾਰਕਿੰਗ ਲਾਟ ਇਹਨਾਂ ਕੋਲੇ ਹੈਗੇ, ਉਹ ਲੋਕ ਸਾਰੇ ਚੰਗੇ ਭਲੀ ਭਾਂਤ ਜਾਣਦੇ ਆ। ਗਾਹਾਂ Sukhbir badal ਨੇ ਪੇਪਰਾਂ ਦੇ ਵਿੱਚ ਪਾਸ ਹੋਣ ਵਾਸਤੇ ਯਾਰੀ ਕਿਹਦੇ ਨਾਲ ਪਾਈ, ਕਿਹੜੇ ਬੰਦੇ ਨੂੰ ਮਾ ਕੇ ਨਾਲ ਮਾ ਕੇ ਲੈ ਲਿਆ, ਤੁਸੀਂ ਸਾਰੇ ਜਾਣਦੇ ਹੋ, ਸਰਸੇ ਵਾਲੇ ਬਾਬੇ ਨੂੰ। ਹੁਣ ਸਰਸੇ ਵਾਲਾ ਬਾਬਾ ਜਿਹੜਾ ਆਪ ਅੱਜ ਜੇਲ੍ਹ 'ਚ ਬੈਠਾ, Sukhbir badal ਉਹਦੇ ਸਿਰ ਤੇ ਪਾਸ ਹੋਣ ਨੂੰ ਫਿਰਦਾ ਸੀ। ਇਹ ਹੁਣ ਚਾਰ ਸਵਾਲਾਂ ਦੇ ਜਵਾਬ ਦੇ ਕੇ ਪਾਸ ਨਹੀਂ ਹੋਇਆ ਜਾਣਾ। ਅਕਾਲ ਤਖਤ ਦੇ ਜਥੇਦਾਰ 'ਚ ਇੰਨੀ ਕੁੱਵਤ ਤਾਂ ਹੈ ਨਹੀਂ ਕਿ ਉਹ ਇਹਨਾਂ ਸਾਰਿਆਂ ਨੂੰ 10 ਸਾਲਾਂ ਵਾਸਤੇ ਲਾਂਭੇ ਕਰਦੇ ਵੀ ਸਿਆਸਤ ਨਾ ਕਰੋ ਏ ਤੁਸੀਂ, ਤੇ ਅਕਾਲੀ ਦਲ ਦੀ ਬਾਗਡੋਰ ਨਵੇਂ ਯੂਥ ਦੇ ਹੱਥ ਦੇ ਵਿੱਚ ਦੇ ਦੇ, ਜਿਨ੍ਹਾਂ ਨੇ ਫਰੀਦਕੋਟ ਦੇ ਖਡੂਰ ਸਾਹਿਬ ਦੇ ਵਿੱਚ ਪੰਥ ਦੀ ਚੜ੍ਹਦੀ ਕਲਾ ਕਰਵਾਈ ਆ। ਰੌਲਾ ਵੀ ਅਸਲ ਸਵਾਲ ਜਿਹੜੇ Sukhbir badal ਸਿਆਂ ਹੈਗੇ ਨਾ ਲੋਕਾਂ ਦੇ ਮਨਾਂ 'ਚ ਨੇ, ਉਹਨਾਂ ਦੇ ਜਵਾਬ ਤੁਹਾਡੇ ਕੋਲੇ ਹੈ ਨਹੀਂ। ਜਿਹੜਾ ਤੁਸੀਂ ਆਹ WWF ਵਾਲੀ ਕੁਸ਼ਤੀ ਖੇਡਣ ਤੇ ਲੱਗੇ ਹੋ ਨਾ, ਇੱਕ ਬਾਗੀ ਧੜਾ ਬਣਾ ਲਿਆ, ਇੱਕ ਤੁਹਾਡਾ ਬਣ ਗਿਆ, ਉਹਨਾਂ ਤੋਂ ਸਵਾਲ ਕਰਾ ਲਏ, ਆਪ ਜਵਾਬ ਦੇ ਤੇ ਜਵਾਬ ਜਾ ਕੇ ਅਕਾਲ ਤਖਤ ਦੇ ਜਥੇਦਾਰ ਮੂਹਰੇ ਧਰਤੇ, ਜਿਹੜਾ ਤੁਹਾਡੀ ਰਬੜ ਦੀ ਸਟੈਂਪ ਆ, ਐ ਨਹੀਂ ਸਰਦਾ। ਹੁਣ ਉਹ 40 ਚੋਰਾਂ ਨੂੰ ਵੀ ਲੋਕ ਚੰਗੀ ਤਰ੍ਹਾਂ ਜਾਣਦੇ ਆ, ਕਿਹਦੇ ਪੱਲੇ ਕਿਰਦਾਰ ਆ, ਉਹ ਸਾਰੇ ਤੁਹਾਡੇ ਨਾਲ ਰਹੇ ਆ ਲੁੱਟਾਂ ਖੋਹਾਂ ਦੇ ਵਿੱਚ। ਇਹ ਨੂਰਾ ਕੁਸ਼ਤੀ ਦਾ ਰਿਜ਼ਲਟ ਕੱਖ ਨਹੀਂ ਨਿਕਲਣਾ, ਯਾਦ ਰੱਖਿਓ। ਤੇ ਅਲੀ ਬਾਬੇ ਬਾਰੇ ਅਕਸਰ ਲੋਕ ਕਹਿੰਦੇ ਸੀ ਵੀ ਆਵਦੇ ਪਿਓ ਦੇ ਹੁੰਦੇ ਹੁੰਦੇ ਮੁੱਖ ਮੰਤਰੀ ਬਣ ਗਿਆ, ਬਣ ਗਿਆ, ਨਹੀਂ ਮੁੜ ਕੇ ਇਹ ਕੋਈ ਮੁੜ ਕੇ ਮੁੱਖ ਮੰਤਰੀ ਨਹੀਂ ਬਣਦਾ। ਮੈਂ ਕਹਿਣਾ ਇਹ ਪਿੰਡ ਦਾ ਮੈਂਬਰ ਵੀ ਨਹੀਂ ਬਣਦਾ। ਇਹਦੇ ਹਾਲਾਤ ਹੁਣ ਇਹ ਬਣਨਗੇ। ਯਾਦ ਰੱਖਿਓ, ਜੇ ਇਹਨਾਂ ਗੱਲਾਂ ਨਾਲ ਸਹਿਮਤ ਹੈਗੇ ਹੋ ਤਾਂ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।